ਮੈਂ ਬਾਈ ਜੀ ਚਲੋ ਮਾੜਾ ਮੋਟਾ ਪਹਿਲਾਂ ਕਦੇ ਲੜਦਾ ਸੀਗਾ ਥੋੜਾ ਹਨਾ, ਜਿਵੇਂ ਕਿ ਯਾਰੀ ਦੋਸਤੀ ਵਿੱਚ ਸਕੂਲ ਟਾਈਮ ਲਾ ਲਓ ਹਨਾ, ਤੇ ਮੇਰਾ ਉਦੋਂ ਬੇਲੀ ਆ ਰਮਨ ਜੱਜ ਜਿਹੜਾ ਗਗਨ ਦਾ ਛੋਟਾ ਭਰਾ, ਇਹ ਵੀ ਮੇਰਾ ਬੇਲੀ ਸੀ, ਠੀਕ ਹੈ। ਚਲੋ ਕੁਛ ਜਦੋਂ ਸਰ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ 2016 ਦੇ ਵਿੱਚ, ਤੇ ਮੈਂ ਬਾਈ ਜੀ ਸਭ ਕੁਛ ਛੱਡਤਾ, ਸਾਰੇ ਕੁਛ। ਮੈਂ ਕਾਲਜ 'ਚ ਐਡਮਿਸ਼ਨ ਲਈ RSD college ਦੇ ਵਿੱਚ, ਮੈਂ ਉੱਥੇ ਪੜ੍ਹਨ ਜਾਂਦਾ ਸਾਂ ਤੇ ਮੇਰਾ ਦੂਜਾ ਸਾਲ ਚੱਲਦਾ ਪਿਆ ਸੀਗਾ। ਮੈਂ ਬਿਲਕੁਲ ਵਧੀਆ ਕਾਲਜ ਦੇ ਵਿੱਚ ਬਹੁਤ ਵਧੀਆ ਪੜ੍ਹ ਰਿਹਾ ਸੀਗਾ, ਕਿਉਂਕਿ ਬਾਈ ਜੀ ਮੈਂ ਇੱਕ ਸ਼ਰੀਫ ਫੈਮਿਲੀ ਤੋਂ ਹਾਂ, ਮੈਂ ਕੋਈ ਮੇਰਾ ਬੈਕਗ੍ਰਾਉਂਡ ਕੋਈ ਇਹ ਨਹੀਂ ਕਿ ਪੁਰਾਣੇ ਐ ਕੁਛ ਵੀ। ਜੇ ਮੈਂ ਅੱਜ ਇਹ ਚੀਜ਼ਾਂ 'ਚ ਬਣਿਆ ਹੈ, ਬਣਾਇਆ ਗਿਆ, ਇਹਦੇ ਕਿਤੇ ਨਾ ਕਿਤੇ ਜਾਂ ਮੇਰੇ ਜਿਹੜੇ ਐਂਟੀ ਪਾਰਟੀ ਸੀ ਉਹਨਾਂ ਦਾ ਪੂਰਾ ਹੱਥ ਹੈ, ਤੇ ਜਾਂ ਜਿਹੜੇ ਉਹਨਾਂ ਦੇ ਕੁਛ ਪੁਲਿਸ ਮੁਲਾਜ਼ਮ ਜਿਹੜੇ ਉਹਨਾਂ ਦੇ ਸੱਜਣ ਮਿੱਤਰ ਨੇ। ਇਹ ਗੱਲਾਂ ਮੈਂ ਤੁਹਾਨੂੰ ਸਾਰੀਆਂ ਸ਼ੁਰੂ ਤੋਂ ਦੱਸਣ ਲੱਗਾ। ਤੇ ਬਾਈ ਜੀ ਇਹ ਜਦੋਂ ਗੱਲਬਾਤ ਹੋਈ ਮੇਰੇ ਘਰੇ, ਆਪਣਾ ਇੱਕ ਛੋਟੇ ਬੱਚਿਆਂ ਦੀ ਲੜਾਈ ਸੀ ਹਨਾ, 12-12 ਸਾਲ ਦੇ ਜਵਾਕਾਂ ਦੀ ਲੜਾਈ ਸੀ, DC model school ਹੈ ਉੱਥੇ ਸ਼ਹਿਰ, ਉਹਨਾਂ ਦੀ ਲੜਾਈ ਹੋਈ। ਉਹ ਜਵਾਕ ਮੇਰੇ ਨਾਲ ਦਾ ਮੁੰਡਾ ਹੈਪੀ ਮਾਲੇ, ਉਹ ਮਤਲਬ ਕਿ ਮੇਰੇ ਘਰੇ ਆ ਗਿਆ। ਉਹ ਮੈਨੂੰ ਲੈ ਜਵਾਕ ਨੂੰ, ਉਹ ਜਵਾਕ ਬੜਾ ਡਰਿਆ ਹੋਇਆ ਸੀਗਾ। ਉਹਨੇ ਕਿਹਾ ਐਂ ਕਰਕੇ ਮੇਰੇ ਮਗਰ, ਮੈਂ ਕਿਹਾ ਤੂੰ ਕੀ ਕੀਤਾ? ਕਹਿੰਦਾ ਮੈਂ ਕਿਸੇ ਜਵਾਕ ਦੇ ਇੱਟ ਮਾਰੀ ਸਿਰ ਤੇ, ਤੇ ਉਹਦਾ ਉਹ ਗਾਂਹ ਉਹਨਾਂ ਦਾ ਗਗਨ ਜੱਜ ਹਰਾਂ ਦਾ ਗਾਂਹ ਕੋਈ ਭਰਾ ਭਰੂ ਏ ਰਿਸ਼ਤੇਦਾਰੀ 'ਚ। ਤੇ ਜਦੋਂ ਆਹ ਗੱਲਬਾਤ ਹੋਈ ਤੇ ਮੈਂ ਆਹ ਗੱਲ ਕਹੀ, ਮੈਂ ਕਿਹਾ ਕੋਈ ਚੱਕਰ ਨਹੀਂ, ਉਹ ਵੀ ਆਪਣੇ ਭਰਾ ਨੇ। ਮੇਰਾ ਸਾਲ ਤੋਂ ਰਮਨ ਜੱਜ ਨਾਲ ਕੋਈ ਰਾਬਤਾ ਨਹੀਂ ਸੀਗਾ, ਪਰ ਮੈਨੂੰ ਸੀ ਉਹ ਬੰਦਾ ਠੀਕ ਏ। ਉਹਦਾ ਫੋਨ ਆਇਆ, ਉਹ ਜਵਾਕ ਦੇ ਫੋਨ ਤੇ ਮੈਂ ਫੋਨ ਚੱਕਿਆ, ਮੈਂ ਕਿਹਾ ਐਂ ਕਰਕੇ ਮੈਂ ਆਸ਼ੀਸ਼ ਬੋਲਦਾ ਪਿਆ। ਤੇ ਕਹਿੰਦਾ ਲੈ ਫਿਰ ਤਾਂ ਵਧੀਆ ਹੋ ਗਿਆ, ਆਪਣੇ ਭਰਾ ਕੋਲ ਆ ਗਿਆ ਹਨਾ ਮੁੰਡਾ। ਮੈਂ ਕਿਹਾ ਜਵਾਕ ਇਹ ਡਰਿਆ ਪਿਆ, ਤੂੰ ਐਂ ਕਰ, ਜਿਹੜਾ ਜਵਾਕ ਹੈ ਨਾ ਤੇਰੇ ਜਿਹਦੇ ਇੱਟ ਵੱਜੀ ਉਹਨੂੰ ਲੈ ਕੇ ਆ, ਉਹ ਜਵਾਕ ਇਹਦੇ ਦੋ ਚਪੇੜਾਂ ਮਾਰੇਗਾ, ਸੌਰੀ ਫੀਲ ਕਰ ਦੇਗਾ, ਯਾਰ ਛੱਡੋ ਜਵਾਕਾਂ ਦੀ ਲੜਾਈ ਏ। ਇਹਨਾਂ ਨੇ ਬਾਈ ਜੀ ਧੋਖੇ ਨਾਲ ਰਮਨ ਜੱਜ ਤੇ ਬਾਬਾ ਮੇਜਰ, ਜਿਹੜਾ ਹੁਣ ਆਪਣਾ ਉਹ ਵੀ ਭਗੌੜਾ ਹੀ ਹੈ, ਸਾਡਾ ਐਂਟੀ ਗਰੁੱਪ ਦਾ, ਤੇ ਇਹ ਮੋੜ ਤੇ ਆਏ ਨੇ। ਮੈਂ ਇਹਨਾਂ ਦੇ ਕੋਲ ਗਿਆ, ਹੈਪੀ ਮੇਰੇ ਨਾਲ, ਮੈਂ ਇਹਨਾਂ ਦੋਵਾਂ ਨੂੰ ਲੈ ਕੇ ਗਿਆ ਉਹਦੇ ਘਰੇ ਦੂਜੀ ਮੰਜ਼ਿਲ 'ਚ। ਉਹ ਜਵਾਕ ਨੂੰ ਇਹਨਾਂ ਕੋਲ ਨਾਲ ਹੀ ਬਾਈ ਜੀ ਮੇਰੇ ਘਰੇ 15-20 ਮੁੰਡੇ ਚੜ੍ਹ ਆਏ, ਕਿਰਪਾਨਾਂ ਪਿਸਤੌਲ ਲੈ ਕੇ। ਉਸ ਟਾਈਮ ਤਾਂ ਬਾਈ ਜੀ ਮੇਰੇ ਕੋਲ ਪਿਸਤੌਲ ਵੀ ਨਹੀਂ ਹੁੰਦੇ ਸੀ। ਤੇ ਉਹ
ਇਹ ਕਦੋਂ ਦੀ ਗੱਲ ਹੈ? ਇਹ ਕਿਹੜੇ ਸੰਨ ਦੀ ਗੱਲ ਹੈ?
2018 ਦੀ ਗੱਲ ਹੈ ਜੀ, 17 ਦੀ, 17 ਦੀ, ਸੌਰੀ 17 ਦੀ। ਤੇ ਉਹ ਮੇਰੇ ਘਰੇ ਚੜ੍ਹ ਆਏ। ਮੈਂ ਇਹਨਾਂ ਨੂੰ ਬੜਾ ਕਿਹਾ ਕਿ ਵੀਰ, ਮੈਂ ਹੱਥ ਤੱਕ ਜੋੜੇ, ਮੈਂ ਕਿਹਾ ਆ ਨਾ ਕਰੋ ਯਾਰ, ਬੱਚਾ ਹੈ, ਇਹਨੂੰ ਕੀ ਤੁਸੀਂ ਕੁੱਟਣਾ, ਇਹਦੇ ਚ ਕੀ। ਉਹਨਾਂ ਨੇ ਸਰ ਮੇਰੇ ਘਰੋਂ
ਕੌਣ ਕੌਣ ਲੋਕ ਸੀ, ਕੌਣ ਕੌਣ ਲੋਕ ਸੀ, ਥੋੜੇ ਨਾਂ ਲਓਗੇ? ਕਿਉਂਕਿ ਮੈਂ ਆਪਣੀ ਇੱਕ ਰਿਪੋਰਟ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਜਿਹੜੇ ਜਿਹੜੇ ਲੋਕਾਂ ਦਾ ਨਾਂ ਦਾ ਸੀ। ਇੱਕ ਢੀਂਡਾ ਸੀ, ਇੱਕ ਲੱਲੀ ਸੀ, ਦਲਦੀਪ ਜੀ ਦਾ ਮਰਡਰ ਹੋਇਆ ਕੁਝ ਮਹੀਨੇ ਪਹਿਲਾਂ।
ਸੀ ਸਰ ਲੱਲੀ ਉਦੋਂ ਮਰਡਰ ਜਿਹੜਾ ਕਿ ਇੱਕ ਸਰ ਮਾਰਿਆ ਸੀਗਾ, ਜਿਹਦੇ ਦੋ ਛੋਟੇ ਬੱਚੇ ਸੀ, ਲੱਲੀ ਉਹਦਾ ਮਰਡਰ ਕੀਤਾ ਸੀ ਸਰ ਦਾ ਕਿਸੇ ਦਾ, ਮਾੜੀ ਮੋਟੀ ਗੱਲ ਵਿੱਚ ਇਹਨੇ ਸਰ ਦਾ ਮਰਡਰ ਕੀਤਾ ਸੀ। ਲੱਲੀ ਉਸ ਟਾਈਮ ਜੇਲ੍ਹ ਦੇ ਵਿੱਚ ਸਜ਼ਾ ਕੱਟਦਾ ਪਿਆ ਸੀਗਾ, ਲੱਲੀ ਨਹੀਂ ਹੈਗਾ ਜੀ ਉਦੋਂ।
ਅੱਛਾ।
ਤੇ ਲੱਲੀ ਉਦੋਂ ਸਰ ਇਹ ਸਾਰੇ ਸੱਜਣ ਹੀ ਸੀ, ਇਹ ਲੱਲੀ ਵੀ ਮੇਰਾ ਬੇਲੀ ਸੀ, ਪਰ ਇਹਨਾਂ ਨੇ ਬੜਾ ਗਲਤ ਕੀਤਾ ਕਿ ਮੈਨੂੰ ਫਸਾ ਕੇ, ਸਾਰੀ ਗੱਲ ਤੁਹਾਨੂੰ ਮੈਂ ਦੱਸ ਰਿਹਾ ਸਰ ਜੋ ਮੇਰੇ ਨਾਲ ਬੀਤੀ ਹੈ, ਕੋਈ ਇਹ ਨਹੀਂ ਕਿ ਕੋਈ ਐ ਗੱਲ, ਇਹ ਸਾਰੇ ਉੱਥੇ ਮੇਰੇ ਏਰੀਆ 'ਚ ਪਤਾ ਇਹ ਗੱਲ ਹੋਈ ਹੈ।
ਜਦੋਂ ਇਹ ਮੇਰੇ ਘਰੇ ਆਏ ਨੇ ਢੀਂਡਾ, ਰਮਨ ਜੱਜ, ਮੇਜਰ ਤੇ ਹੋਰ ਇੱਕ ਇਹਦਾ ਇੱਕ ਮੁੰਡਾ ਕੱਪੂ ਹੈਗਾ, ਉਹ ਸੁਧਰ ਗਿਆ ਅੱਜ ਕੱਲ। ਹੋਰ ਚਾਰ ਪੰਜ ਮੁੰਡੇ ਕੋਈ ਗਗਨ ਦੇ ਨਾਲ ਦੇ ਮੇਰੇ ਘਰੇ ਆਏ, ਸਾਰੇ ਜਣੇ ਗਲ ਪਏ। ਮੈਂ ਸੀਗਾ, ਮੇਰੇ ਨਾਲ ਹੈਪੀ ਮੱਲ ਸੀ ਮੇਰੇ ਨਾਲ ਦਾ, ਹੈਪੀ ਭੁੱਲਰ ਜਿਹੜਾ ਕਹਿੰਦੇ ਨੇ ਬੰਬੀਆ ਗਰੁੱਪ ਵਾਲਾ, ਉਹਦਾ ਵੀ, ਉਹ ਵੀ ਚਲੋ ਮੈਂ ਤੁਹਾਨੂੰ ਦੱਸਾਂਗਾ ਨਹੀਂ। ਹੈਪੀ ਭੁੱਲਰ ਮੇਰੇ ਨਾਲ ਦਾ ਤੇ ਹੈਪੀ ਭੁੱਲਰ ਇਸ ਟਾਈਮ ਨਾਭੇ ਜੇਲ੍ਹ 'ਚ ਹੈ, ਮਣੀ ਇਸ ਟਾਈਮ ਮੁਕਤਸਰ ਜੇਲ੍ਹ 'ਚ ਹੈ। ਤੇ ਉਸ ਤੋਂ ਬਾਅਦ ਇਹ ਮੇਰੇ ਘਰੋਂ ਜਵਾਕ ਨੂੰ ਚੱਕ ਕੇ ਲੈ ਗਈ ਤੇ ਇਹਨਾਂ ਨੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ। ਉਸ ਤੋਂ ਬਾਅਦ ਘੰਟੇ ਬਾਅਦ ਉਹਨੂੰ ਨਾ ਮਖੂਗੇਟ ਚੌਂਕ ਉੱਥੇ ਸੱਟ ਗਏ। ਫਿਰ ਜਵਾਕ ਦਾ ਫੋਨ ਸਾਨੂੰ ਆਇਆ, ਕਹਿੰਦਾ ਬਾਈ ਐਂ ਕਰਕੇ ਨਾ ਆਹ ਬੜਾ ਉਹਨਾਂ ਨੇ ਮੇਰੀ ਵੀਡੀਓ ਬਣਾਈ ਨੰਗੇ ਦੀ। ਮੈਨੂੰ ਬੜਾ ਫੀਲ ਹੋਇਆ ਕਿ ਤੁਸੀਂ ਇੱਕ ਪਾਸੇ ਕਹਿੰਦੇ ਸੀ ਸ਼ਹਿਰ ਦੇ ਬਦਮਾਸ਼ ਆ, ਦੂਜੇ ਪਾਸੇ ਤੁਸੀਂ ਜਵਾਕਾਂ ਨੂੰ ਕੁੱਟੀ ਜਾਂਦੇ। ਫਿਰ ਬਾਈ ਜੀ ਅਸੀਂ ਜਿਹੜੇ ਮੈਂ, ਹੈਪੀ ਮੱਲ, ਹੈਪੀ ਭੁੱਲਰ, ਆਪਣਾ ਮਣੀ, ਅਸੀਂ ਚਾਰਾਂ ਪੰਜਾਂ ਭਰਾਵਾਂ ਨੇ ਨਾ ਫਿਰ ਅਸੀਂ ਕਿਹਾ ਕਿ ਜੋ ਵੀ ਉਹਨੂੰ ਹੋਏਗਾ ਵੇਖੀ। ਫਿਰ ਅਸੀਂ ਇਹਨਾਂ ਦੇ ਉਸ ਰਾਤ ਹੀ ਰਮਨ ਜੱਜ ਦੇ ਘਰੇ ਵੜਿਆ ਮੈਂ ਤੇ ਬਾਬਾ ਮੇਜਰ ਸੀ, ਉਹਨਾਂ ਨੂੰ ਵੀ ਸੱਟਾਂ ਲਾਈਆਂ ਬਹੁਤ। ਤੇ ਅਗਲੇ ਦਿਨ ਸਵੇਰੇ ਬਾਈ ਜੀ ਕੀ ਹੁੰਦਾ, ਹੁਣ ਅਗਲੇ ਦਿਨ ਸਵੇਰੇ ਮੇਰੇ ਨਾਲ ਦੇ ਮੁੰਡੇ ਆਉਂਦੇ ਹੁੰਦੇ ਪਿੰਡੋਂ, ਇਹ ਰਮਨ ਜੱਜ ਹਰਾਂ ਨੇ ਉਹਨਾਂ ਸੱਟਾਂ ਮਾਰਤੀਆਂ। ਮੈਂ ਹਸਪੀਟਲ ਗਿਆ ਪਤਾ ਲੈਣ ਆਉਂਦਾ, ਤੇ ਹੈਪੀ ਭੁੱਲਰ ਦੇ ਤੇ ਮਣੀ ਦੇ ਸੱਟਾਂ ਮਾਰੀਆਂ, ਅਸੀਂ ਉਹਨਾਂ ਦਾ ਪਤਾ ਲੈਣ ਗਏ ਹਾਂ ਹਸਪੀਟਲ। ਤੇ ਅਸੀਂ ਉੱਥੇ ਹਸਪੀਟਲ ਗਏ ਸਾਂ ਤੇ ਉੱਥੇ ਸਾਨੂੰ ਇੱਕ ਮੁੰਡਾ ਮਿਲਿਆ ਪੱਲੇ ਪੱਲੇ ਦਾ, ਸਿਆਣਾ ਬਿਆਣਾ ਮੁੰਡਾ, ਪਰ ਉਹ ਚਲੋ, ਤੇ ਉਹ ਗਗਨ ਦਾ ਪੂਰਾ ਖਾਸ ਹੈ। ਉਹਨੇ ਸਾਨੂੰ ਉੱਥੇ ਆ ਕੇ ਕਿਹਾ ਕਿ ਆਸ਼ੀਸ਼, ਇੱਥੇ ਗਗਨ ਦੇ ਬੰਦੇ ਆਂਦੇ ਪਏ ਨੇ, ਤੁਸੀਂ ਤਿਆਰ ਹੋਇਓ, ਸੰਦ ਬੱਲਾ ਦਾ ਰੈਡੀ ਕਰ ਲਓ। ਪਰ ਉੱਥੇ ਗਗਨ ਦੇ ਬੰਦੇ ਨਹੀਂ ਆਏ ਸਰ, ਉੱਥੇ ਆਈ ਪੁਲਿਸ, ਠੀਕ ਹੈ। SHO city, ਸਦਰ ਤੇ ਸੀ ਵਾਲੇ ਤਿੰਨੋਂ ਆਏ। ਔਰ ਉਦੋਂ ਮੈਂ ਐਡਾ ਕੋਈ ਕ੍ਰਿਮੀਨਲ ਵੀ ਨਹੀਂ ਸੀ ਕਿ ਮੇਰੀ ਪਹਿਲੀ ਲੜਾਈ ਹੋਈ ਹੈ। ਮੈਨੂੰ ਉੱਥੇ ਲਿਆ ਕੇ ਉਹਨਾਂ ਨੇ ਕੁੱਟਿਆ, ਚਲੋ ਉਹ ਮਾੜਾ, ਉਹ ਕੋਈ ਚੱਕਰ ਨਹੀਂ ਹਨਾ। ਤੇ ਕੋਈ ਬੰਦੇ ਮੇਰੇ ਮਗਰ ਆਏ, ਉਹਨਾਂ ਨੇ ਮੈਨੂੰ ਬਚਾ ਲਿਆ ਪੁਲਿਸ ਤੋਂ ਜਾਂ ਕਿਵੇਂ ਵੀ ਹਨਾ। ਮੈਨੂੰ ਉਹਨਾਂ ਪਰਚਾ ਕੱਟਤਾ ਮੇਰੇ ਤੇ ਜੋ ਮੈਂ ਰਾਤ ਸੱਟਾਂ ਮਾਰੀਆਂ ਸੀ। ਤੇ ਮੈਨੂੰ ਐਸਾ ਜਦੋਂ ਮੈਂ ਨਾ ਆਪਣਾ ਸਿਟੀ ਥਾਣੇ ਤੋਂ ਮੈਨੂੰ ਕੋਰਟ ਪੇਸ਼ ਕਰਾਉਣ ਜਾਂਦੇ ਨਾ ਗੱਡੀ ਤੇ, ਮੈਨੂੰ ਉੱਥੇ ਪੁਲਿਸ ਵਾਲੇ ਪਤਾ ਕੀ ਕਹਿ ਰਹੇ ਨੇ? ਕਹਿੰਦਾ ਇੱਥੇ ਤਾਂ ਤੂੰ ਬਚ ਗਿਆ, ਗਾਲ ਵੀ ਕੱਢੀ, ਇੱਥੇ ਤਾਂ ਤੂੰ ਬਚ ਗਿਆ, ਤੇਰਾ ਜੇਲ੍ਹ ਵੇਖੀ ਕਿੱਡਾ ਸਵਾਗਤ ਹੁੰਦਾ, ਵੇਖੀ ਤੇਰੇ ਅੰਦਰ ਮਤਲਬ ਕਿ ਤੇਰੀ ਸੇਵਾ ਵੇਖੀ ਕਿਵੇਂ ਹੁੰਦੀ ਅੰਦਰ। ਮੈਂ ਕਿਹਾ ਮੈਂ ਸਰ ਕੀ ਸੋਚਾਂ, ਮੈਂ ਉਸ ਪੁਲਿਸ ਵਾਲਿਆਂ ਬਾਰੇ ਕੀ ਸੋਚਾਂ ਕਿ ਮੈਨੂੰ ਆਹ ਚੀਜ਼ਾਂ ਕਹਿ ਰਹੇ ਨੇ, ਮਤਲਬ ਕਿ ਇਹ ਮੈਨੂੰ ਇਹ ਮਤਲਬ ਕਿ ਚਾਹੁੰਦੇ ਨੇ ਇਹ ਚੀਜ਼ਾਂ ਹੋਵੇ ਨੇ। ਫਿਰ ਸਰ ਮੈਂ ਜੇਲ੍ਹ ਗਿਆ ਵਾਂ, ਚਲੋ ਕੋਈ ਮੇਰਾ ਸੱਜਣ ਸੀ, ਮੈਨੂੰ ਸੁਪਰਡੈਂਟ ਨੂੰ ਫੋਨ ਫਾਨ ਕੀਤਾ ਮੇਰੇ ਪਿੱਛੇ ਕਿਸੇ ਨੇ, ਉਹਨੇ ਕਿਹਾ ਕਿ ਤੈਨੂੰ ਚੱਕੀਆਂ 'ਚ ਬੰਦ ਕਰ ਦੇ। ਪਰ ਉਦੋਂ ਮੇਰਾ ਇੱਕ ਸੱਜਣ ਸੀ, ਚਲੋ ਅੱਜ ਉਹ ਮੇਰਾ ਦੁਸ਼ਮਣ ਹੈ, ਅੱਜ ਉਹ ਹੀ ਦੁਸ਼ਮਣ ਹੈ ਮੇਰਾ। ਉਹਨੇ ਮੈਨੂੰ ਉਦੋਂ ਜੇਲ੍ਹ 'ਚ ਸਾਂਭਿਆ ਉੱਥੇ ਹੀ। ਤੇ ਮੇਰੇ ਕੋਈ ਗੱਲ ਨਹੀਂ, ਇਹਨਾਂ ਦੇ ਨਾਲ ਦੇ, ਗਗਨ ਦੇ ਨਾਲ ਦੇ ਜਿਹੜੇ ਅੰਦਰ ਮਰਡਰ ਦੇ ਵਿੱਚ ਸੀ, ਦੋ ਟ੍ਰਿਪਲ ਉਦੋਂ ਇੱਕ ਦੋ ਮਰਡਰ ਹੋਈ ਸਾਡੇ ਉੱਥੇ, ਉਹ ਮੇਰੇ ਅੰਦਰ ਗਲ ਪੈਣਾ ਚਾਹੁੰਦੇ ਸੀ। ਮੈਂ ਸਰ ਚਲੋ ਜਿਵੇਂ ਵੀ ਜੇਲ੍ਹ ਹੈ ਸਾਡੀ, ਫਿਰ ਸਾਡੀ ਲੜਾਈ ਹੋਈ ਜੇਲ੍ਹ ਦੇ ਵਿੱਚ ਇਸੇ ਚੱਕਰ 'ਚ ਬੜੀ ਜ਼ਿਆਦਾ ਲੜਾਈ ਹੋਈ ਤੇ ਬੜੇ ਸਿਰ ਸੁਰ ਪਾਟੇ ਅਸੀਂ ਚੱਕੀਆਂ ਦੇ ਵਿੱਚ ਸਾਨੂੰ ਮਤਲਬ ਅਸੀਂ ਮਤਲਬ ਕਿ
ਕਿਹਦੇ ਕਿਹਦੇ ਨਾਲ, ਕਿਹਦੇ ਕਿਹਦੇ ਵਿੱਚ ਹੋਈ ਸੀ? ਥੋੜਾ ਡਿਟੇਲ ਦਿਓ ਵੀ ਜੇਲ੍ਹ 'ਚ ਕਿਹਦੀ ਕਿਹਦੀ ਲੜਾਈ ਹੋਈ, ਤੁਹਾਡੀ ਕਿਹਦੇ ਨਾਲ ਲੜਾਈ ਹੋਈ?
ਜੇਲ੍ਹ 'ਚ ਲੜਾਈ ਹੋਈ ਜੋਗਾ ਤੂਤਾਂ ਵਾਲਾ।
ਤੇ ਆਪਣੇ ਨਾਲ ਦਲੇਰ, ਇਹਨਾਂ ਦੇ ਨਾਲ ਦਲੇਰ ਹੈ, ਅੱਜ ਕੱਲ੍ਹ ਉਹ ਹੁਣ ਬਾਹਰ ਆ ਗਿਆ, ਨਸ਼ੇ ਨੁਸ਼ੇ ਕਰਨ ਲੱਗ ਪਏ ਨੇ ਤੇ ਅੱਜ ਕੱਲ੍ਹ ਬਾਹਰ ਹੀ ਨੇ ਉੱਥੇ। ਤੇ ਇਹ ਮਤਲਬ ਕਿ ਤਿੰਨ ਚਾਰ ਜਣੇ ਸੀ ਮੇਨ ਇਹ ਸੀਗੇ, ਦੋ ਜਿਵੇਂ ਆਪਾਂ ਕਹਿ ਦਈਏ ਜੇਲ੍ਹ ਦੇ ਵਿੱਚ ਜੋਗਾ ਤੂਤਾ ਵਾਲਾ ਮੇਨ ਸੀ। ਇਹਨਾਂ ਨਾਲ ਲੜਾਈ ਇਹਨਾਂ ਨੇ ਵਸਾ ਕੇ ਮੈਨੂੰ ਕਿ ਮੇਰਾ ਨੁਕਸਾਨ ਕਰਨਾ ਚਾਹਿਆ, ਪਰ ਨੁਕਸਾਨ ਇਹਨਾਂ ਦਾ ਆਪਦਾ ਹੋ ਗਿਆ ਉਦੋਂ। ਚਲੋ ਹਨਾ, ਅਸੀਂ ਚੱਕੀਆਂ 'ਚ ਬੰਦ ਰਹੇ। ਮੈਂ ਸਰ 4 ਮਹੀਨੇ ਬਾਅਦ ਜੇਲ੍ਹ ਕੱਟ ਕੇ ਆਇਆ ਉੱਥੋਂ ਫਿਰੋਜ਼ਪੁਰੋਂ ਬਾਹਰ। ਮੈਨੂੰ ਜੇਲ੍ਹ ਦੇ ਬਾਹਰ ਮੈਨੂੰ ਮੁੰਡੇ ਮਾਰਨ ਆਏ ਨੇ, ਜੇਲ੍ਹ ਦੇ ਬਾਹਰ ਹੀ, ਬਿਲਕੁਲ ਬਾਹਰ ਮੇਨ ਗੇਟ ਤੇ, ਠੀਕ ਹੈ। ਚਲੋ ਉੱਥੇ ਮੈਨੂੰ ਮੁੰਡੇ ਮੇਰੇ ਨਾਲ ਦੇ ਵੀ ਆਏ ਸੀ, ਉੱਥੇ ਉਹ ਕੰਮ ਨਹੀਂ ਚੱਲਿਆ, ਉਹ ਚਲੇ ਗਏ। ਉਸ ਤੋਂ ਬਾਅਦ ਮੈਂ ਬਾਹਰ ਆਇਆ ਤੇ ਸਰ ਮੇਰੇ ਫਾਦਰ ਸਾਹਿਬ ਨਹੀਂ ਹੈਗੇ ਹਨਾ, ਡੈਥ ਹੋ ਗਈ।
ਜੇਲ੍ਹ ਤੋਂ ਤੁਸੀਂ ਆ ਗਏ ਬਾਹਰ? ਹਾਂ।
ਮੇਰੀ ਮਾਤਾ ਨੇ, ਮੇਰੇ ਭਰਾ ਨੇ, ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਬੜਾ ਕਿਹਾ ਕਿ ਯਾਰ ਨਾ ਇਹ ਕੰਮਾਂ 'ਚ ਨਾ ਕਰੀਏ। ਫਿਰ ਸਰ ਮੈਂ ਜਿਹੜੇ ਮੇਜਰ ਦੇ ਸੱਟਾਂ ਮਾਰੀਆਂ ਨਾ, ਮੈਂ ਉਹਦੀ ਮੰਮੀ ਨੂੰ ਫੋਨ ਲਾਇਆ, ਆਪਾਂ ਗੁਰਦੁਆਰੇ ਇਸ ਚੀਜ਼ ਦੀ ਸਹੁੰ ਦੇ ਦਾਂਗੇ, ਉਹਦੇ ਘਰੇ ਉਹਦੀ ਮੰਮੀ ਨੂੰ ਪਤਾ, ਮੈਨੂੰ ਫੋਨ ਲਾਇਆ। ਬੜੀ ਕੋਸ਼ਿਸ਼ ਕੀਤੀ ਕਿ ਆਪਾਂ, ਮੈਂ ਉਹਨਾਂ ਦੇ ਘਰੇ ਚਲਾ ਗਿਆ ਸਰ। ਵੇਖੋ ਮੈਂ ਤੇ ਮਣੀ ਮੇਰੇ ਨਾਲ ਦਾ, ਅਸੀਂ ਉਹਨਾਂ ਦੇ ਘਰੇ ਚਲੇ ਗਏ, ਆਪਾਂ ਮਾਫੀ ਸੌਰੀ ਫੀਲ ਕਰ ਲੈਂਦੇ ਹਾਂ ਤੇ ਜੋ ਹੁੰਦਾ ਜੇ ਸੱਟਾਂ ਦੇ ਜੋ ਖਰਚਾ ਆਇਆ ਅਸੀਂ ਦੇ ਦਾਂਗੇ। ਇਹਨਾਂ ਨੇ ਸਾਡਾ ਨੁਕਸਾਨ ਕੀਤਾ, ਅਸੀਂ ਇਹਨਾਂ ਦਾ ਕਰਤਾ, ਆਪਾਂ ਗਾਂਹ ਵਧਾਈਏ ਨਾ।
ਜੇਲ੍ਹ ਚੋਂ ਆਉਣ ਤੋਂ ਬਾਅਦ ਤੁਸੀਂ ਗਏ ਉਹਨਾਂ ਦੇ ਘਰੇ?
ਪਰ ਹਾਂਜੀ, ਮੈਂ ਉਹਨਾਂ ਦੇ ਘਰੇ ਗਿਆ, ਠੀਕ ਹੈ, ਤੇ ਉਹਦੇ ਘਰੇ ਉਹਦੀ ਮੰਮੀ ਨਾਲ ਬੈਠਾ ਢੀਂਡਾ, ਢੀਂਡਾ ਜਿਹੜਾ ਖਰੜ ਮਰਿਆ ਹਨਾ, ਨਾਲ ਢੀਂਡਾ ਬੈਠਾ ਤੇ ਨਾਲ ਇੱਕ ਦੋ ਮੁੰਡੇ, ਉਹ ਉਹਨਾਂ ਨੇ ਵੇਖ ਕੇ ਸਾਨੂੰ ਪਿਸਤੌਲ ਕੱਢ ਲਏ। ਹੁਣ ਉੱਥੇ ਸਾਡੇ ਕੋਲ ਤਾਂ ਪਿਸਤੌਲ ਹੈਗੇ ਨਹੀਂ ਸਰ ਉਦੋਂ, ਅਸੀਂ ਤਾਂ ਲਾ ਲਓ ਕਿਰਪਾਨਾਂ ਕਿਰਪੂਨਾਂ ਵਾਲੀਆਂ ਮਾੜੀ ਮੋਟੀ ਡੰਡਿਆਂ ਵਾਲੀ ਲੜਾਈ ਲਾ ਲਓ ਉਦੋਂ ਹਨਾ, ਨਵੇਂ ਨਵੇਂ। ਹੁਣ ਅਸੀਂ ਉੱਥੋਂ ਭਜਾ ਲਿਆ ਮੋਟਰਸਾਈਕਲ ਕਿ ਅਸੀਂ ਜਾਈਏ, ਕਿ ਇਹ ਤਾਂ ਕੰਮ ਗਲਤ ਹੈ। ਫਿਰ ਮੈਂ ਉਹਦੀ ਮਾਂ ਨੂੰ ਕਿਹਾ, ਮੈਂ ਕਿਹਾ ਮਾਤਾ ਜੀ ਤੁਸੀਂ ਤਾਂ ਮੈਨੂੰ ਕਿਹਾ ਸੀਗਾ ਆਹ ਗੱਲਾਂ ਬਾਤਾਂ, ਤੇ ਤੁਸੀਂ ਘਰੇ ਉਹਨਾਂ ਨੂੰ ਭਾਈ ਫਿਰਦੇ ਜੇ। ਤੇ ਕਹਿੰਦੀ ਉਹ ਮਤਲਬ ਕਿ ਉਹ ਵੀ ਉਹਨਾਂ ਦੇ ਨਾਲ ਰਹੇ ਕਿ ਚੀਜ਼ ਦਾ ਨੁਕਸਾਨ ਹੋਵੇ ਇੱਕ ਵਾਰੀ। ਸਰ ਮੈਂ ਉਹਦੀ ਮਾਂ ਤੋਂ ਆਪਦੇ ਦੁਸ਼ਮਣ ਕਿਸੇ ਦੇ, ਮੈਂ ਮਾਫੀਆ ਫੋਨ ਲਾਇਆ, ਇੱਕ ਵਾਰੀ ਨਹੀਂ 10-20 ਵਾਰੀ ਫੋਨ ਲਾਇਆ ਹੈਗਾ ਕਿ ਮੈਂ ਤੁਸੀਂ ਆਪਦੀ ਮਾਵਾਂ ਲੈ ਕੇ, ਮੈਂ ਆਪਦੀ ਮੰਮੀ ਲੈ ਕੇ ਆਪਾਂ ਗੁਰਦੁਆਰੇ ਚੜ੍ਹ ਜੰਨੇ ਆ ਤੇ ਮੇਰਾ ਤੁਹਾਡੇ ਨਾਲ ਜੋ ਹੋ ਗਿਆ ਯਾਰ ਖਤਮ ਕਰੀਏ ਇਹਨੂੰ। ਉਹ ਸਰ ਮੈਨੂੰ ਕਹਿੰਦੇ ਕਰ ਲਾਂਗੇ, ਕੋਈ ਚੱਕਰ ਨਹੀਂ, ਰਾਜੀਨਾਮਾ ਕਰ ਲਾਂਗੇ। ਪਰ ਹੁੰਦਾ ਕੀ ਆ, ਮੈਂ ਆਪਦੇ ਘਰ ਦੇ ਬਾਹਰ ਖੜਾ, ਮੇਰੇ ਤੇ ਦੋ ਜਣੇ ਮੋਟਰਸਾਈਕਲ ਤੇ ਆਏ, ਪਿਸਤੌਲ ਉਹਨਾਂ ਕੋਲ ਇੰਪੋਰਟਡ ਪਿਸਤੌਲ, ਉਹਨਾਂ ਨੇ ਲੋਡ ਕੀਤਾ ਮੇਰੇ ਮੱਥੇ ਤੇ ਐ, ਉਹ ਪਿਸਤੌਲ ਚੱਲਿਆ ਨਹੀਂ ਸਰ, ਮੇਰੀ ਕਿਸਮਤ ਸੀ। ਤੇ ਮੈਂ ਉਹਨਾਂ ਨੂੰ ਧੱਕਾ ਮਾਰ ਕੇ ਮੈਂ ਆਪਦੇ ਘਰੇ ਵੜਿਆ ਤੇ ਮੈਂ ਆਪਦੇ ਨਾਲ ਦੇ ਨੂੰ ਫੋਨ ਫਾਨ ਲਾਇਆ ਤੇ ਮੈਂ ਪੁਲਿਸ ਕੋਲ ਗਿਆ ਸੀ ਆਪਣਾ ਕੰਪਲੇਂਟ ਲਿਖਾਉਣ, ਮੇਰੀ ਕੰਪਲੇਂਟ ਹੀ ਲਿਖੀ ਕਿ ਮੇਰੇ ਤੇ ਸਿਟੀ ਥਾਣੇ ਗਿਆ। ਕਿਉਂ?
ਇਹ ਕੌਣ ਬੰਦੇ ਸੀ ਜਿਹੜੇ ਤੁਹਾਨੂੰ ਮਾਰਨ ਆਏ ਸੀ, ਪਿਸਤੌਲ ਤੁਹਾਡੇ ਤੇ ਲਾਤਾ, ਚੱਲਿਆ ਨਹੀਂ, ਕੌਣ ਬੰਦੇ ਸੀ, ਕਿਹਨੇ ਭੇਜੇ ਸੀ ਤੇ ਕਦੋਂ ਦੀ ਗੱਲ ਹੈ, ਕਿਹੜੇ ਸੰਨ ਦੀ ਗੱਲ ਹੈ?
ਇਹ ਤਾਂ ਉਸੇ ਦੋ, ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ 2018 ਦੀ ਗੱਲ ਏ। ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ ਉਸ ਤੋਂ ਕੋਈ 1.5 ਮਹੀਨੇ ਬਾਅਦ ਦੀ ਗੱਲ ਏ ਕਿ ਮੈਨੂੰ ਇਹਨਾਂ ਨੇ ਮਾਰਨਾ ਬੜੀ ਵਾਰੀ ਚਾਹਿਆ, ਇੱਕ ਵਾਰੀ ਨਹੀਂ ਸਰ, ਬੜੀ ਵਾਰੀ ਇਹਨਾਂ।
ਕਿਹਨੇ, ਕੌਣ ਮਾਰਨਾ ਚਾਹ ਰਿਹਾ ਸੀ, ਪਿੱਛੇ ਕੌਣ ਸੀ ਨਾ ਉਹ ਹਮਲਾਵਰ, ਕੌਣ, ਕਿਹਨੇ ਭੇਜੇ ਸੀਗੇ?
ਗਗਨ ਸਰ, ਗਗਨ ਜੱਜ, ਇਹ ਉਵੇਂ ਮੂੰਹ ਤੇ ਮਿੱਠਾ ਕਹਿੰਦਾ ਕਿ
ਗਗਨ ਜੱਜ ਤਾਂ ਜੇਲ੍ਹ 'ਚ ਨਹੀਂ ਸੀਗਾ ਉਸ ਵਕਤ? ਜੇਲ੍ਹ ਸੀਗਾ ਗਗਨ ਜੱਜ? ਅੱਜ ਵੀ ਜੇਲ੍ਹ 'ਚ ਹੀ ਹੈ?
ਵਿੱਚੋਂ ਭਗੌੜਾ ਵੀ ਸੀ, ਪਰ ਉਸ ਟਾਈਮ ਉਹਨਾਂ ਨਾਲ ਉਹ ਤੋਂ ਬਾਅਦ ਚ ਫੜਿਆ ਗਿਆ, 2019 ਚ ਫੜਿਆ ਗਿਆ ਉਹ ਆਪਣਾ ਕਿਹੜੀ ਮਾਰਚ ਨੂੰ, 2019 ਚ 12 ਮਾਰਚ ਨੂੰ ਫੜਿਆ ਗਿਆ ਉਹਦਾ ਗਗਨ।
ਹਾਂ। ਹੂੰ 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 ਜੀ, ਠੀਕ ਕਹਿ ਰਹੇ ਹੋ।
ਤੇ ਉਹ ਉਹ ਸੀਗਾ। ਹੁਣ ਸਰ ਮੈਨੂੰ ਖਬਰਾਂ ਆ ਰਹੀਆਂ ਨੇ ਮੇਰੇ ਘਰ ਕੋਲ ਰੋਜ਼ ਬੰਦੇ ਮੂੰਹ ਬੰਨ੍ਹ ਕੇ। ਉਸ ਟਾਈਮ ਵੀ ਉਹ ਬੰਦੇ ਮੈਂ ਉਹਨਾਂ ਨੂੰ ਸਿਆਣਿਆ ਨਹੀਂ ਸਰ, ਜਿਹੜੇ ਮੈਨੂੰ ਮਾਰਨ ਆਏ ਸੀ ਉਹਨਾਂ ਮੂੰਹ ਬੰਨੇ ਹੋਏ ਸੀ ਦੋਵਾਂ ਨੇ, ਮੈਨੂੰ ਨਹੀਂ ਪਤਾ ਕੌਣ ਆਏ।
ਹੂੰ
ਫਿਰ ਮੈਂ ਉਹਨਾਂ ਨੂੰ ਫੋਨ ਲਾਇਆ, ਮੈਂ ਕਿਹਾ ਯਾਰ ਮੈਨੂੰ ਤਾਂ ਕੋਈ ਮਾਰਨ ਆਇਆ। ਕਹਿੰਦਾ ਲੈ ਅਸੀਂ ਤਾਂ ਨਹੀਂ ਭੇਜੇ। ਮੈਂ ਕਿਹਾ ਜਦੋਂ ਆਪਣੀ ਲੜਾਈ ਤੁਹਾਡੇ ਨਾਲ ਹੋਈ ਹੈ, ਫਿਰ ਬੰਦੇ ਕੌਣ ਭੇਜੀ ਜਾਂਦਾ ਮੈਨੂੰ ਮਾਰਨ ਵਾਸਤੇ?
ਹੂੰ।
ਫਿਰ ਗਾਂਹ ਪਤਾ ਲੱਗਾ ਕਿ ਇਹ ਗਗਨ ਕਰ ਰਿਹਾ ਸਾਰੀ ਹਰਕਤਾਂ, ਕਿ ਇਹਨੇ ਖੁੱਲ ਕੇ ਨਹੀਂ ਆ ਰਿਹਾ ਮੇਰੇ ਸਾਹਮਣੇ ਕਿ ਹੁਣ ਮੇਰੀ ਉਹ ਲੋਕਾਂ ਨੂੰ ਇਹੀ ਕਹਿੰਦਾ ਗਗਨ ਕਿ ਮੇਰੀ ਆਸ਼ੀਸ਼ ਨਾਲ ਕੋਈ ਮੈਟਰ ਨਹੀਂ ਹੈਗਾ ਤੇ ਮੇਰਾ ਕੋਈ ਚੱਕਰ ਨਹੀਂ ਹੈਗਾ, ਪਰ ਪੂਰਾ ਅੰਦਰ ਖਾਤੇ ਪੂਰੀ ਸਪੋਰਟ ਕਰ ਰਿਹਾ, ਬੰਦੇ ਭੇਜ ਰਿਹਾ, ਆਪ ਕਲੀਨ ਚਿੱਟ ਰਹਿਣਾ ਚਾਹੁੰਦਾ ਕਿ ਮੇਰਾ ਕੋਈ ਲੈਣ ਦੇਣ ਨਹੀਂ ਆਸ਼ੀਸ਼ ਨਾਲ, ਮੈਂ ਆਸ਼ੀਸ਼ ਨੂੰ ਨਹੀਂ ਜਾਣਦਾ, ਕਿ ਮੇਰਾ ਉਹਦੇ ਨਾਲ ਕੋਈ ਚੱਕਰ ਨਹੀਂ। ਤੇ ਪਰ ਹੁਣ ਮੈਨੂੰ ਮਾਰਨ ਵਾਸਤੇ ਗੋਲੀਆਂ, ਪਿਸਤੌਲ, ਇੰਨੇ ਤੇ ਉਹ ਜਿਹੜੇ ਮੇਰੇ ਦੁਸ਼ਮਣ ਸੀ ਉਹ ਵੀ ਇੰਨੇ ਜੋਗੇ ਨਹੀਂ ਹੈਗੇ ਸੀ। ਹੁਣ ਜੇ ਪਿਸਤੌਲ ਵਾਲੀ ਕੋਈ ਗੱਲ ਏ, ਉਸ ਟਾਈਮ ਪਿਸਤੌਲ ਕਿਹਨਾਂ ਕੋਲ ਸੀ? ਇਹਨਾਂ ਕੋਲ ਹੀ ਸੀ ਪਿਸਤੌਲ ਸਰ, ਸਾਡੇ ਕੋਲ ਥੋੜੀ ਸੀ।
ਹੂੰ।
ਤੇ ਉਸ ਤੋਂ ਬਾਅਦ ਜਦੋਂ ਮੈਂ ਆਇਆ, ਆਪਣਾ ਗੱਲਬਾਤ ਹੋਈ, ਇਹਨਾਂ ਨੇ ਮੈਨੂੰ ਫੋਨ ਲਾਤਾ ਜੀ। ਅਸੀਂ ਚਲੋ ਇੱਕ ਦੋ ਵਾਰੀ ਸਾਡੀ ਗੋਲੀਆਂ ਚੱਲੀਆਂ ਆਹਮਣੇ ਸਾਹਮਣੇ, ਮੇਰੀ ਲੱਲੀ ਹਰਾਂ ਨਾਲ ਮੇਰੇ ਨਾਲ ਦੇ ਤੇ ਆਪਣਾ ਢਿੰਡੇ।
ਇਹ ਪਤਾ ਲੱਗਾ ਸੀ ਕਿ ਇੱਕ ਸਮਾਂ ਐਸਾ ਆਇਆ ਸੀ ਜਦੋਂ ਤੁਸੀਂ ਦੋਹਾਂ ਗਰੁੱਪਾਂ ਨੇ ਟਾਈਮ ਬੰਨ ਲਿਆ ਸੀਗਾ, ਟਾਈਮ ਬੰਨ ਕੇ ਇੱਕ ਥਾਂ ਤੇ ਇਕੱਠੇ ਹੋ ਕੇ ਫਿਰ ਉੱਥੇ ਝਗੜਾ ਹੋਇਆ, ਗੋਲੀਆਂ ਚੱਲੀਆਂ। ਇਹ ਉਸੀ ਘਟਨਾ ਦੀ ਗੱਲ ਕਰ ਰਹੇ ਹੋ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਉਹੀ ਉਹੀ ਗੱਲ।
ਇੱਕ ਟਾਈਮ ਕਿਹਨੇ ਕਿਹਨੇ ਬੰਨਿਆ ਸੀ, ਕਿਹੜੇ ਪਾਸੇ ਕੌਣ ਕੌਣ ਸੀ, ਥੋੜਾ ਦੱਸੋ, ਡਿਟੇਲ ਦੱਸੋ।
ਮੈਂ ਬੰਨਿਆ ਸਰ ਟਾਈਮ ਇਹਨਾਂ ਲੱਲੀ ਨਾਲ, ਲੱਲੀ ਨੇ ਫੋਨ ਕੀਤਾ, ਉੱਥੇ ਲੱਲੀ ਸੀ, ਗਗਨ ਜਾਜੀ, ਸੋਨੂ ਭੱਟੀ ਸੀ, ਢਿੰਡਾ ਸੀ। ਇਹਨਾਂ ਨੇ ਦਾਣਾ ਮੰਡੀ ਟਾਈਮ ਬੰਨਿਆ ਸੀ ਮੇਰੇ ਨਾਲ। ਉੱਥੇ ਅਸੀਂ ਗਏ ਆ, ਚਲੋ ਥੋੜਾ ਮੋਟਾ ਹੋਇਆ ਕੁਛ, ਇਹਨਾਂ ਨੇ ਉੱਥੇ ਪੁਲਿਸ ਭੇਜਤੀ, ਉੱਥੇ ਪੁਲਿਸ ਆ ਗਈ, ਅਸੀਂ ਭੱਜ ਗਏ ਉੱਥੋਂ, ਭੱਜਣਾ ਹੀ ਪੈਣਾ।
ਹੂੰ।
ਇਹ ਸਰ ਜਿੱਥੇ ਜਿੱਥੇ ਕੋਈ ਗੱਲ ਹੋਈ ਹੈ, ਪੁਲਿਸ ਨਾਲ ਰਲ ਕੇ ਕਰਦੇ ਨੇ ਇਹ ਸਾਰਾ ਕੁਝ, ਜਿਹੜੇ ਇਹਨਾਂ ਦੇ ਕੁਛ ਵਿੱਚ ਹੁਣ ਇਹ
ਨਹੀਂ, ਪਰ ਗਗਨ ਜੱਜ ਜਾਂ ਜੈਪਾਲ ਭੁੱਲਰ ਗੈਂਗ ਜਿਹਦੀ ਆਪਾਂ ਗੱਲ ਕਰਦੇ ਆ ਜਾਂ ਰਮਨ ਜੱਜ, ਇਹਨਾਂ ਦੇ ਤਾਂ ਪਿੱਛੇ ਖੁਦ ਪੁਲਿਸ ਹੈਗੀ। ਪੁਲਿਸ ਇਹਨਾਂ ਦੇ ਕਹੇ ਤੇ ਥੋੜ੍ਹਾ ਨਾ ਆਊਗੀ। ਉਹਨੂੰ ਪਤਾ ਲੱਗਾ ਉਹਨਾਂ ਤੁਸੀਂ ਟਾਈਮ ਬੰਨਿਆ ਤਾਂ ਪੁਲਿਸ ਆ ਗਈ ਹੋਣੀ ਹੈ। ਪੁਲਿਸ ਨੇ ਵੀ ਤਾਂ ਆਪਣਾ ਕੰਮ ਕਰਨਾ ਹੀ ਹੈ ਨਾ।
ਮੈਂ ਜੈਪਾਲ ਨੂੰ ਮਾੜਾ ਨਹੀਂ, ਤੂੰ ਉਹ 9 ਸਾਲ ਭਗੌੜਾ ਰਿਹਾ ਜੈਪਾਲ, ਠੀਕ ਏ। ਉਹ ਇੱਕ ਵਾਰੀ ਪੁਲਿਸ ਵਾਲਾ ਮਰ ਗਿਆ ਉਹਨਾਂ ਤੋਂ ਤੇ ਤਾਂ ਫੜਿਆ। 9 ਸਾਲ ਕਿੱਥੇ ਫਿਰੋਜ਼ਪੁਰ ਹੀ ਰਹਿੰਦਾ ਰਿਹਾ ਉਹ, ਉਹ ਕਿਹੜਾ ਪਾਸੇ ਰਹਿੰਦਾ ਰਿਹਾ? ਫਿਰੋਜ਼ਪੁਰ, ਲੁਧਿਆਣਾ, ਇਹੀ ਏਰੀਏ 'ਚ ਰਿਹਾ ਉਹ, ਤੇ ਪੁਲਿਸ ਨੂੰ ਪਤਾ ਨਹੀਂ ਕਿ ਉੱਥੇ ਰਹਿੰਦਾ ਰਿਹਾ ਕੋਈ ਗੱਲਬਾਤ ਸੀ। ਜਦੋਂ ਪੁਲਿਸ
ਤੁਹਾਨੂੰ ਪਤਾ ਸੀ ਇਸ ਚੀਜ਼ ਨਹੀਂ, ਤੁਹਾਨੂੰ ਪਤਾ ਸੀ ਵੀ ਜੈਪਾਲ ਇਸ ਇਲਾਕੇ 'ਚ ਐਕਟਿਵ ਹੈ ਤੇ ਇਹ ਜਿਹੜੇ ਉਹਨਾਂ ਦੇ ਗੈਂਗ ਸੀਗੇ ਗਗਨ ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਟਾਈਮ ਬੰਨ ਰਹੇ ਸੀਗੇ, ਇਹ ਸਾਰਿਆਂ ਦੇ ਪਿੱਛੇ ਜੈਪਾਲ ਦਾ ਹੱਥ ਸੀ ਜਾਂ ਉਹਦੀ ਛਤਰ ਛਾਇਆ ਸੀਗੀ? ਉਹ ਤਾਂ ਆਬਵੀਅਸਲੀ ਹੋਏਗੀ, ਪਰ ਤੁਹਾਨੂੰ ਨਹੀਂ ਡਰ ਲੱਗਦਾ ਸੀ ਐਡੇ ਵੱਡੇ ਗੈਂਗਸਟਰ ਜਾਂ ਗੈਂਗ ਨਾਲ ਤੁਸੀਂ ਕਿੱਥੇ ਉਲਝ ਗਏ?
ਮੈਂ ਸਰ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਜੈਪਾਲ ਦਾ ਹੱਥ ਸੀ ਕਿ ਨਹੀਂ, ਪਰ ਜਦੋਂ ਆ ਖਰੜ ਵਾਲਾ ਮਰਡਰ ਹੋਇਆ ਨਾ ਸਰ, ਖਰੜ ਵਾਲਾ ਢਿੰਡੇ ਦਾ ਉੱਥੇ, ਉਸ ਉਹ ਹਾਂਜੀ ਅਸੀਂ ਗਏ ਹਾਂ ਕਰਨ।
ਉਹ ਤਾਂ ਤੁਸੀਂ ਕਰਵਾਇਆ ਨਾ?
ਤੁਸੀਂ ਖੁਦ ਗਏ?
ਮੈਂ ਆਪ ਸੀਗਾ ਉਹਦੇ ਵਿੱਚ। ਤੇ ਚਲੋ ਉਹ ਮਰਡਰ ਕੀਤਾ ਹਨਾ ਅਸੀਂ, ਤੇ ਉਸ ਤੋਂ ਬਾਅਦ ਅਸੀਂ ਜੇਲ੍ਹ ਗਏ ਹਾਂ। ਜੇਲ੍ਹ ਦੇ ਵਿੱਚ ਸਰ ਮੈਨੂੰ ਹੁਣ ਪਤਾ ਨਹੀਂ ਕਿਹੜੇ ਕਿਹੜੇ ਗੈਂਗਸਟਰ ਆਣ, ਮੈਨੂੰ ਵੇਖ ਕੇ ਜਾਣ, ਫਲਾਨਾ, ਉਹਨੂੰ ਸਾਰੇ ਕਹਿੰਦੇ ਗਗਨ ਦੇ ਬੇਲੀ ਕਿ ਆਸ਼ੀਸ਼ ਇਹਦੇ ਗਲ ਪੈਣਾ ਮੁੰਡੇ ਜੀ। ਸਰ ਪਰ ਮਹਾਰਾਜ ਦੀ ਕਿਰਪਾ ਨਾਲ, ਵਾਹਿਗੁਰੂ ਨਾਲ ਮੇਰਾ ਕਦੀ ਵੀ ਕੋਈ ਵਾਲ ਵਿੰਗਾ ਨਹੀਂ ਹੋਇਆ। ਜ਼ੋਰ ਸਾਰਿਆਂ ਨੇ ਬੜਾ ਲਾਇਆ। ਜੇਲ੍ਹ ਕੱਟੀ, ਮੈਂ ਜੇਲ੍ਹ ਚੋਂ ਬਾਹਰ ਆਇਆ। ਜੇਲ੍ਹ ਚੋਂ ਬਾਹਰ
ਨਹੀਂ, ਇੱਕ ਮਿੰਟ, ਇੱਕ ਮਿੰਟ, ਜਦੋਂ ਤੁਸੀਂ ਟਾਈਮ ਬੰਨ ਲਿਆ, ਉਹ ਜਿਹੜੀ ਦਾਣਾ ਮੰਡੀ ਵਾਲੀ ਘਟਨਾ ਹੈ, ਉਸ ਤੋਂ ਬਾਅਦ ਤੁਸੀਂ ਜੇਲ੍ਹ ਕਿਉਂ ਗਏ? ਫਿਰ ਦੁਬਾਰਾ ਕਿਉਂ ਤੁਹਾਨੂੰ ਅੰਦਰ ਕੀਤਾ ਗਿਆ?
ਜਦੋਂ ਸਰ ਜੇਲ੍ਹ ਦਾਣਾ ਮੰਡੀ ਵਾਲੀ ਘਟਨਾ, ਉੱਥੇ ਨਹੀਂ ਗੋਲੀ ਵਾਲੀ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਫਿਰ ਅਸੀਂ ਪਾਸੋਂ ਪਾਸੇ ਇਹਨਾਂ ਨੇ ਅੰਮ੍ਰਿਤਸਰੋਂ ਕੋਈ ਮੁੰਡੇ ਸੱਦੇ ਹੋਏ ਸੀਗੇ ਮੈਨੂੰ ਮਾਰਨ ਵਾਸਤੇ। ਉਹ ਮੁੰਡੇ ਆਏ ਰਹੇ ਨੇ, 4-5 ਦਿਨ ਇੱਥੇ ਰਹੇ, ਚਲੇ ਗਏ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕੋਈ ਮਤਲਬ ਕਿ ਡਕੈਤੀ ਕਰਨੀ ਸੀ ਕਿਤੇ, ਚਲੋ ਉਹ ਵੀ ਇਹਨਾਂ ਤੋਂ ਨਹੀਂ ਹੋਈ, ਕਿਉਂਕਿ ਮੈਨੂੰ ਇਹਨਾਂ ਦੀ ਇਨਪੁਟ ਸਾਰੀ ਆਉਂਦੀ ਸੀ ਕੀ ਕਰਦੇ ਨੇ ਕੀ ਕੁਛ। ਉਸ ਤੋਂ ਬਾਅਦ ਅਸੀਂ ਹੋ ਗਏ ਇਕੱਲੇ ਇਕੱਲੇ, ਲੱਲੀ ਵੱਖਰਾ ਹੋ ਗਿਆ, ਢੀਂਡਾ ਚਲਾ ਗਿਆ ਚੰਡੀਗੜ੍ਹ। ਫਿਰ ਸਾਨੂੰ ਮੇਨ ਸੀਗਾ ਢੀਂਡਾ, ਜਿਹੜਾ ਇਹਨਾਂ ਸਾਰਿਆਂ ਦਾ ਸੀਗਾ ਬੋਸ। ਉਹ ਬੰਦਾ ਮਤਲਬ ਕਿ ਬੰਦਾ ਸਹੀ ਵੀ ਸੀ, ਵੱਡਾ ਮਾੜਾ ਨਹੀਂ, ਪਰ ਇਹਨਾਂ ਨੇ ਉਹਨੂੰ ਸਾਡੇ ਨਾਲ ਦੁਸ਼ਮਣੀ ਪਵਾਤੀ ਲੱਲੀ ਹਰਾਂ ਨੇ ਕਹਿ ਕਹਿ ਕੇ। ਉਹ ਬੰਦੇ ਨੇ ਮੈਨੂੰ ਸਿੱਧਾ ਫੋਨ ਲਾਇਆ ਆਪਣਾ ਨਵੰਬਰ ਮਹੀਨੇ 'ਚ ਉਹਨੇ ਮੈਨੂੰ ਫੋਨ ਲਾਇਆ 2019 'ਚ। ਉਹਨੇ ਸਰ ਮੈਨੂੰ ਫੋਨ ਕਰਕੇ ਪਤਾ ਕੀ ਮੈਨੂੰ ਕਹਿੰਦਾ, ਅੱਜ ਤੋਂ ਬਾਅਦ ਤੇਰੀ ਦੁਸ਼ਮਣੀ ਮੇਰੇ ਨਾਲ ਏ। ਇਸ ਚੀਜ਼ ਦੀ ਆਪਣੇ ਕੋਲ ਰਿਕਾਰਡਿੰਗ ਵੀ ਪਈ ਏ। ਇਹ ਗੱਲਬਾਤ ਹੋਈ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਅੱਜ ਤੋਂ ਬਾਅਦ ਦੁਸ਼ਮਣੀ ਤੇਰੀ ਮੇਰੇ ਨਾਲ ਏ, ਇਹਨਾਂ ਨਾਲ ਨਹੀਂ ਹੈਗੀ। ਮੈਂ ਕਿਹਾ ਯਾਰ ਤੈਨੂੰ ਤਾਂ ਮੈਂ ਜਾਣਦਾ ਹੀ ਨਹੀਂ, ਤੂੰ ਕੌਣ ਏ? ਕਹਿੰਦਾ ਨਹੀਂ ਨਹੀਂ। ਉਹਨੇ ਮੈਨੂੰ ਅੱਗੋਂ ਇਹ ਗੱਲ ਕਹੀ ਕਿ ਤੂੰ ਮਹਾਜਨਾ, ਸਰ ਆਪਾਂ ਅਸੀਂ ਥੋੜੇ ਲਾ ਲਓ ਖੱਤਰੀ ਫੈਮਿਲੀ ਚੋਂ, ਮਹਾਜਨ ਹਿੰਦੂ ਲਾ ਲਓ ਹਨਾ, ਹਿੰਦੂ ਆ। ਤੇ ਮੈਨੂੰ ਫੋਨ ਕਰਕੇ ਕਹਿੰਦਾ ਮਹਾਜਨਾ ਤੈਨੂੰ ਮੈਨੂੰ ਜੱਟ ਦਾ ਪੁੱਤ ਨਾ ਆਖੀ, ਜੇ ਤੈਨੂੰ ਮੈਂ ਨਵਾਂ ਸਾਲ ਵੇਖਣ ਦੇਤਾ। ਮੈਂ ਕਿਹਾ ਚਲੋ ਵਾਹਿਗੁਰੂ, ਇਹ ਵਾਹਿਗੁਰੂ ਨੂੰ ਪਤਾ ਹੈ ਹਾਂ ਵੀ ਕੀ ਹੋਣਾ ਕਿੰਨੇ ਜੋ ਵੀ। ਮੈਂ ਕਿਹਾ ਨਾ ਤੂੰ ਮੈਨੂੰ ਗਾਲ ਕੱਢ ਨਾ ਮੈਂ ਉਹਨੂੰ ਗਾਲ ਕੱਢੀ, ਫੋਨ ਕੱਟਿਆ ਗਿਆ ਸਾਡਾ। ਉਸ ਤੋਂ ਬਾਅਦ ਢੀਂਡਾ ਜਾਂਦਾ ਖਰੜ, ਤੇ ਮੈਨੂੰ ਉਹਦੀ ਆਈ ਦੀ ਲੋਕੇਸ਼ਨ ਉੱਥੇ ਕਿ ਹਾਂ ਵੀ ਇਹ ਉੱਥੇ ਗਿਆ। ਅਸੀਂ ਫਿਰ ਉੱਥੇ ਗਏ ਹਾਂ, ਚਲੋ ਅਸੀਂ ਮਰਡਰ ਕਰਤਾ ਹੁੰਦਾ।
ਇਹ ਜਿਹੜਾ ਮਰਡਰ ਸੀ ਇਹ ਦਰਪਨ ਸਿਟੀ ਦੇ ਬਾਹਰ ਹੋਇਆ ਸੀ, ਰਾਈਟ?
ਬਾਹਰ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਤੇ ਇੱਥੇ ਇਹ ਵੀ ਦੱਸਿਆ ਜਾਂਦਾ ਵੀ ਜਿਹੜਾ ਦਲਦੀਪ ਲੱਲੀ ਸੀ ਇਹ ਵੀ ਉੱਥੇ ਹੀ ਸੀ, ਸ਼ਾਇਦ ਇਹਨੂੰ ਵੀ ਬੁਲਾਇਆ ਗਿਆ ਸੀ। ਤੁਹਾਡਾ ਪਲਾਨ ਦੋਹਾਂ ਨੂੰ ਮਾਰਨ ਦਾ ਸੀਗਾ, ਲੇਕਿਨ ਉਹ ਇੱਕ ਆਇਆ ਇੱਕ ਨਹੀਂ ਆਇਆ।
ਹਾਂ, ਨਾ ਨਾ ਨਾ, ਉੱਥੇ ਉਸ ਟਾਈਮ ਗਗਨ ਜੱਜ ਸੀ, ਢੀਂਡੇ ਗਗਨ ਜੱਜ ਸੀ, ਉਹ ਫਲੈਟ 'ਚ ਉਧਰ ਚੱਲਿਆ ਸੀ। ਪਰ ਇਹ ਗੱਲ ਦਾ ਸਾਨੂੰ ਥੋੜੀ ਬਾਅਦ 'ਚ ਪਤਾ ਲੱਗਿਆ, ਪਹਿਲਾਂ ਨਹੀਂ ਪਤਾ ਸੀਗਾ।
ਤੁਹਾਡੇ ਕੋਲ ਕੀ ਇਨਪੁਟ ਸੀ?
ਸਾਡੇ ਕੋਲ ਇਨਪੁਟ ਸੀ ਗਗਨ ਜੱਜ ਤੇ ਉਹ ਜੱਸੀ ਜਿਹੜਾ ਜੈਪਾਲ ਨਾਲ ਮਰਿਆ, ਜੱਸਾ ਜੱਸੀ ਬਾਬਾ। ਇਹ
ਜੱਸੀ ਖਰੜ, ਜੱਸੀ ਖਰੜ, ਤੁਹਾਡੇ ਕੋਲ ਸੀ ਜੱਸੀ ਖਰੜ ਤੇ ਢਿੰਡਾ?
ਨਾ ਨਾ, ਜੱਸੀ ਖਰੜ ਤੇ ਗਗਨ ਜੱਜ ਇਕੱਠੇ ਸੀ, ਢੀਂਡਾ ਕਿਸੇ ਹੋਰ ਫਲੈਟ 'ਚ ਸੀ। ਇਹਨੇ ਉਹਨਾਂ ਕੋਲ ਜਾਣਾ ਸੀ, ਪਰ ਇਸ ਗੱਲ ਦਾ ਸਾਨੂੰ ਪਤਾ ਬਾਅਦ 'ਚ ਲੱਗਾ।
ਤੇ ਤੁਸੀਂ ਉੱਥੇ ਕਰਨ ਕੀ ਗਏ ਫਿਰ? ਤੁਹਾਡਾ ਟਾਰਗੇਟ ਕੌਣ ਸੀ ਉੱਥੇ?
ਸਾਡਾ ਟਾਰਗੇਟ ਢੀਂਡਾ ਸੀਗਾ।
ਅੱਛਾ, ਤੁਸੀਂ ਢਿੰਡੇ ਨੂੰ ਹਿੱਟ ਕਰਨ ਗਏ ਸੀ, ਲੇਕਿਨ ਉੱਥੇ ਇਹ ਕਿਤੇ ਹੋਰ ਸੀ?
ਹਾਂ, ਇਹ ਕਿਤੇ ਮਤਲਬ ਕਿ ਲਾ ਲਓ ਕੋਈ 10-20 ਕਿਲੋਮੀਟਰ ਦੀ ਦੂਰੀ 'ਚ ਸੀ, ਪਰ ਇਹ ਗੱਲ ਦਾ ਸਾਨੂੰ ਪਤਾ ਲੱਗਾ ਅਗਲੇ ਦਿਨ।
ਤੁਹਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਕਿ ਉੱਥੇ ਢਿੰਡਾ ਹੈ, ਉੱਥੇ ਐਕਚੁਅਲ ਦੇ ਵਿੱਚ ਜੱਸੀ ਖਰੜ ਤੇ ਗਗਨ ਜੱਜ ਸੀ, ਰਾਈਟ?
ਹਾਂਜੀ।
ਤੇ ਇਹ ਕਿਤੇ ਹੋਰ ਨੇੜੇ ਤੇੜੇ ਸੀ, ਸੋ ਥੋੜੀ ਇਨਪੁਟ ਤੁਹਾਡੀ ਇਨਫੋਰਮੇਸ਼ਨ ਥੋੜੀ ਜਿਹੀ ਇੱਧਰ ਉੱਧਰ ਸੀ, 19-21 ਦਾ ਫਰਕ ਸੀ ਉਹਦੇ ਵਿੱਚ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਿਰ ਕੀ ਹੋਇਆ?
ਫਿਰ ਉਸ ਤੋਂ ਬਾਅਦ ਚਲੋ ਉਹਦਾ ਮਰਡਰ ਹੋ ਗਿਆ ਜੀ ਢਿੰਡੇ ਦਾ, ਅਸੀਂ ਚਲੇ ਗਏ ਆਪਣਾ, ਤੇ ਉਸ ਤੋਂ ਬਾਅਦ ਅਸੀਂ ਆਪਣਾ ਨਾਂ ਨੂੰ
ਤੁਹਾਡੇ ਨਾਲ ਕੌਣ ਕੌਣ ਸੀ ਉਸ ਵਕਤ ਮਰਡਰ ਦੇ ਉਸ ਸਮੇਂ?
ਜੱਟ ਦੇ ਨਾਮ ਵਿੱਚ ਪਾਇਆ ਇਸੇ ਮਰਡਰ ਦੇ, ਲੱਲੀ ਦਾ ਪਾਇਆ, ਆਪਣਾ ਦੂਜੇ ਮੁੰਡੇ ਦਾ ਪਾਇਆ, ਆਪਣਾ ਕਾਪੇ ਦਾ।
ਉਹ ਮੈਂ ਵੀ ਦੱਸਿਆ ਸੀ ਵੀ ਗਗਨ ਜੱਜ ਦਾ, ਲੱਲੀ ਦਾ, ਹਾਲਾਂਕਿ ਉਹ ਤਾਂ ਉਹਨਾਂ ਦੇ ਨਾਲ ਦੇ ਸੀਗੇ, ਲੇਕਿਨ ਉਹਨਾਂ ਦੇ ਨਾਂ ਵੀ ਪੁਲਿਸ ਨੇ ਪਾਤੇ ਸੀਗੇ, ਸ਼ਾਇਦ ਉਹਨਾਂ ਦੇ ਪਰਚੇ ਵਰਚੇ ਪਾਣੇ ਹੋਣੇ।
ਵਿੱਚ ਪਹਿਲਾਂ ਲਾਰੈਂਸ ਦਾ ਨਾਮ ਵੀ ਪਾਤਾ ਸੀ ਇਹਨਾਂ ਨੇ ਤੇ ਜੱਗੂ ਦਾ ਨਾਮ ਵੀ ਪਾਤਾ ਸੀਗਾ ਇਸੇ ਪਰਚੇ 'ਚ।
ਅੱਛਾ, ਕਿਉਂਕਿ ਤੁਹਾਡੀ ਜੱਗੂ ਭਗਵਾਨਪੁਰੀ ਦੇ ਨਾਲ ਅੱਛੀ ਸੀਗੀ ਸੈਟਿੰਗ।
ਮੇਰੀ ਕਿਸੇ ਨਾਲ ਵੀ ਨਾ ਕੋਈ ਗੱਲਬਾਤ ਹੋਈ ਤੇ ਨਾ ਸਰ ਮੈਂ ਗੱਲ ਕਰਨ 'ਚ ਇੰਟਰਸਟਿਡ ਹਾਂ ਕਿਸੇ ਨਾਲ ਵੀ। ਸਾਰੇ ਚਲੋ ਅਸੀਂ ਕਿਸੇ ਤੋਂ ਕੋਈ ਉਹ ਨਹੀਂ, ਨਾ ਮੈਂ ਕਿਸੇ ਨਾਲ ਗੱਲ ਕੀਤੀ। ਚਲੋ ਮੈਨੂੰ ਫੋਨ ਬੜੀ ਵਾਰੀ ਮੈਸੇਜ ਲੱਗੇ ਕਿ ਹਾਂ ਵੀ ਗੱਲ ਕਰਨ ਦੇ, ਪਰ ਆਪਾਂ ਇਸ ਲਾਈਨ 'ਚ ਪੈਣਾ ਹੀ ਨਹੀਂ ਚਾਹੁੰਦੇ, ਆਪਾਂ ਵਧਣਾ ਹੀ ਨਹੀਂ ਚਾਹੁੰਦੇ ਕਿ ਆਪਾਂ ਆਪਣੇ ਜਿਹੜੇ ਸ਼ਹਿਰ 'ਚ ਜਿਨ੍ਹਾਂ ਨੇ ਮੇਰਾ ਘਰ ਛਡਾਇਆ, ਜਿਨ੍ਹਾਂ ਨੇ ਮੇਰੇ ਘਰ ਦੇ ਤੋਂ ਮੈਨੂੰ ਦੂਰ ਕੀਤਾ, ਜਿਨ੍ਹਾਂ ਦੇ ਮੈਂ ਹੱਥ ਜੋੜੇ ਨੇ, ਉਹ ਨਹੀਂ ਮੰਨੇ, ਉਹ ਜਿਨ੍ਹਾਂ ਨੇ ਦੁਸ਼ਮਣੀ ਪਾਈ ਏ, ਆਪਾਂ ਪਹਿਲ ਨਹੀਂ ਕੀਤੀ ਸਰ ਕਦੇ ਵੀ। ਇਹ ਗੱਲ ਦਾ ਤੁਸੀਂ ਮੇਰੇ ਏਰੀਏ 'ਚ ਜਾ ਕੇ ਪੁੱਛ ਸਕਦੇ, ਜਿੱਥੇ ਦੁਸ਼ਮਣ ਰਹਿੰਦੇ ਨੇ ਉਹਨਾਂ ਦੇ ਉੱਥੇ ਜਾ ਕੇ ਪੁੱਛ ਸਕਦੇ ਜੇ ਕਿ ਸ਼ੀਸ਼ ਬੰਦਾ ਕਿਵੇਂ ਦਾ। ਤੇ ਸਰ ਇਹ ਚੀਜ਼ਾਂ।
ਪਰ ਤੁਸੀਂ ਢਿੰਡੇ ਦਾ ਮਰਡਰ ਦੇਖੋ, ਤੁਸੀਂ ਕਹਿ ਰਹੇ ਹੋ ਵੀ ਤੁਸੀਂ ਅਜਿਹੇ ਪਰਿਵਾਰ ਚੋਂ ਨਹੀਂ ਸੀ। ਇਹ ਜਿੰਨਿਆਂ ਦੀ ਵੀ ਅਸੀਂ ਗੱਲ ਕਰਦੇ ਪਏ ਹਾਂ, ਜੈਪਾਲ ਭੁੱਲਰ ਹੋਣ ਜਾਂ ਗਗਨ ਜੱਜ ਹੋਣ ਜਾਂ ਰਮਨ ਜੱਜ ਹੋਣ ਜਾਂ ਹੋਰਾਂ ਦਾ ਜ਼ਿਕਰ ਕਰ ਰਹੇ ਹੋ, ਇਹਨਾਂ ਨੇ ਤਾਂ ਇਹ ਤਾਂ ਉਹਨਾਂ ਸਾਲਾਂ 'ਚ ਵੀ ਇਹ ਵਾਰਦਾਤਾਂ 'ਚ ਇਨਵੋਲਵ ਸੀ। ਤੁਹਾਡਾ ਕੋਈ ਬੈਕਗ੍ਰਾਉਂਡ ਨਹੀਂ ਸੀ, ਫਿਰ ਤੁਹਾਨੂੰ ਕੀ ਲੋੜ ਪਈ ਸੀ ਜਾ ਕੇ ਢਿੰਡੇ ਦਾ ਉੱਥੇ ਮਰਡਰ ਕਰਨਾ? ਠੀਕ ਹੈ, ਉਹਨੇ ਜੇ ਫੋਨ ਤੇ ਤੁਹਾਨੂੰ ਕੁਝ ਕਹਿ ਵੀ ਦਿੱਤਾ, ਧਮਕੀ ਦੇ ਦਿੱਤੀ, ਤਾਂ ਧਮਕੀਆਂ ਤਾਂ ਮਿਲਦੀਆਂ ਰਹਿੰਦੀਆਂ ਨੇ। ਉਹਦਾ ਮਤਲਬ ਤੁਸੀਂ ਲੋਕਾਂ ਦੇ ਕਤਲ ਕਰਨ ਤੁਰ ਪਓਗੇ?
ਫਿਰੋਜ਼ਪੁਰ ਸ਼ਹਿਰ 'ਚ ਦੋ ਤਿੰਨ ਵਾਰੀ ਮੈਂ ਬੜੀ ਮੁਸ਼ਕਲ ਨਾਲ ਬਚਿਆ, ਜਦੋਂ ਮੈਨੂੰ ਪਤਾ ਹੀ ਨਹੀਂ ਮੈਨੂੰ ਮਾਰਨ ਕੌਣ ਆ ਰਿਹਾ, ਕਿ ਮੁੰਡੇ ਕਿੱਥੋਂ ਦੇ ਨੇ। ਸ਼ਹਿਰ ਦੇ ਤਾਂ ਮੁੰਡੇ ਹੈਗੇ ਨਹੀਂ ਜਿਹੜੇ ਮੈਨੂੰ ਮਾਰਨ ਆਉਂਦੇ ਸੀ। ਹੁਣ ਭੇਜਦੇ ਇਹ ਸੀ, ਇਹ ਆਪਦੇ ਆਪ ਕੈਮਰੇ ਅੱਗੇ ਜਾ ਕੇ ਬਹਿ ਜਾਂਦੇ ਸੀ ਕਿ ਗਗਨ ਭੇਜਦਾ ਸੀ ਬਾਹਰੋਂ ਮੁੰਡੇ ਕਿ ਸ਼ੀਸ਼ ਨੂੰ ਮਾਰ ਕੇ, ਤੇ ਇਹ ਤੁਸੀਂ ਆਪਦਾ ਕੈਮਰੇ 'ਚ ਰਹੋ, ਕੱਲ ਨੂੰ ਕੋਈ ਗੱਲ ਹੋਈ ਪੁਲਿਸ ਨਾਲ ਆਪਦੀ ਗੱਲਬਾਤ ਉਹਨਾਂ ਦੀ ਹੈਗੀ ਏ, ਠੀਕ ਹੈ, ਤੇ ਕੋਈ ਚੱਕਰ ਨਹੀਂ, ਤੁਹਾਡਾ ਨਾਂ ਨਹੀਂ ਆਏਗਾ। ਮੈਨੂੰ ਇਹ ਗੱਲ ਫੋਨ ਕਰਕੇ ਲੱਲੀ ਨੇ ਵੀ ਕਿਹਾ ਸੀ, ਕਹਿੰਦਾ ਸ਼ੀਸ਼ ਵੇਖ, ਮੇਰੀ ਤੇਰੇ ਨਾਲ ਹੁਣ ਕੋਈ ਦੁਸ਼ਮਣੀ ਨਹੀਂ ਹੈਗੀ, ਕੱਲ ਨੂੰ ਤੈਨੂੰ ਕੋਈ ਹੋਰ ਮਾਰ ਜੇ ਤੇ ਸਾਡਾ ਨਾਮ ਨਾ ਪਰਚੇ 'ਚ, ਘਰ ਦੇ ਨੂੰ ਆਪਦੇ ਕਹਿ ਦੀ ਸਾਡਾ ਨਾਮ ਨਾ ਪਰਚੇ 'ਚ ਪੈ ਜੇ। ਦੱਸੋ, ਆਹ ਗੱਲਾਂ ਤਾਂ ਮੈਨੂੰ ਐ ਕਹੀਆਂ ਗਈਆਂ।
ਇਹ ਲੱਲੀ ਫਿਰ ਤੁਹਾਨੂੰ ਇਹ ਵਾਰਨ ਕਰ ਰਿਹਾ ਸੀ, ਪ੍ਰੀਕਾਸ਼ਨ ਕਰ ਰਿਹਾ ਸੀ, ਤੁਹਾਡੇ ਸ਼ੁਭਚਿੰਤਕ ਸੀ ਜਾਂ ਡਰਾ ਰਿਹਾ ਸੀ? ਇਹਦਾ ਮਤਲਬ ਕੀ ਲਗਾਈਏ ਵੀ ਜੇ ਤੈਨੂੰ ਕੋਈ ਮਾਰ ਜਾਵੇ ਤਾਂ ਸਾਡੇ ਘਰਦਿਆਂ ਨੂੰ ਕਿ ਸਾਡਾ ਨਾਂ ਨਾ ਪਵੇ? ਉਹ ਤੁਹਾਨੂੰ ਧਮਕਾ ਰਿਹਾ ਸੀ ਜਾਂ ਤੁਹਾਨੂੰ ਵਾਰਨ ਕਰ ਰਿਹਾ ਸੀ?
ਇਹਨੂੰ ਸਰ ਧਮਕਾਣਾ ਹੀ ਕਹਿੰਦੇ ਨੇ, ਇਹਨੂੰ ਹੋਰ ਕੀ ਕਹਿੰਦੇ ਨੇ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਦੇ ਹੈਪੀ ਮੱਲ ਤੇ ਹੈਪੀ ਭੁੱਲਰ ਦੇ ਆਹ ਰਾਜੀਨਾਮਾ ਥੋੜਾ ਜਿਹਾ ਕਰਕੇ ਉੱਥੇ ਚੌਂਕ 'ਚ ਇਹਨਾਂ ਨੇ ਸੱਟਾਂ ਮਾਰੀਆਂ ਬਹੁਤ ਜ਼ਿਆਦੀਆਂ, ਹੈਪੀ ਭੁੱਲਰ ਤੇ ਹੈਪੀ ਮੱਲ ਦੇ ਇਕੱਠੇ।
ਇਹ ਕਦੋਂ ਦੀ ਗੱਲ ਹੈ? ਇਹ ਉਸ ਤੋਂ ਢਿੰਡੇ ਦੇ ਮਰਡਰ ਤੋਂ ਪਹਿਲਾਂ, ਬਾਅਦ ਚ, ਕਦ ਦੀ ਗੱਲ ਹੈ?
ਮਰਡਰ ਤੋਂ ਪਹਿਲਾਂ ਤਾਂ ਹੀ ਢਿੰਡੇ ਦਾ ਹੀ ਮਰਡਰ ਕੀਤਾ ਇਹਨਾਂ ਨੇ। ਉਹਨਾਂ ਨੂੰ ਬਹੁਤ ਜ਼ਿਆਦਾ, ਹੈਪੀ ਭੁੱਲਰ ਦੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਆਪਦੇ ਵੱਲੋਂ ਤਾਂ ਮਾਰ ਕੇ ਸੱਟਤਾ ਸੀ ਉਹਨੂੰ ਭੁੱਲਰ ਨੂੰ, ਕਿ ਉਹਨੂੰ ਬਹੁਤ ਘੱਟੋ ਘੱਟ ਸਰ ਉਹਦੇ 80 90 ਟਾਂਕੇ ਲੱਗੇ ਨੇ ਸਰੀਰ ਤੇ, ਠੀਕ ਹੈ, ਸਿਰ ਤੇ, ਮੂੰਹ ਤੇ, ਧੌਣ ਤੇ। ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਉਹਨੂੰ ਵੱਢਿਆ।
ਇਸ ਵਕਤ ਉਹ ਜੇਲ੍ਹ 'ਚ ਹੈ ਭੁੱਲਰ, ਹੈਪੀ ਭੁੱਲਰ, ਸੋਨੂ ਭੁੱਲਰ?
ਸਰ, ਜਿਹੜਾ ਆਪਾਂ ਕਹਿੰਦੇ ਹਾਂ ਦਵਿੰਦਰ ਬੱਬੀਆ ਗਰੁੱਪ ਵਾਲਾ ਜਿਹਦੇ ਨਾਲ ਜੋੜਿਆ ਗਿਆ ਹੈ, ਉਹ ਭੁੱਲਰ। ਤੇ ਸਰ ਆਹ ਗੱਲਬਾਤ ਹੋਈ ਤਾਂ ਅਸੀਂ ਹੁਣ ਸਰ ਮੈਂ ਇਨਸਾਨ ਹਾਂ, ਮੇਰਾ ਦਿਲ ਕਰਦਾ ਮੈਂ ਕਿਸੇ ਨੂੰ ਮਾਰਾਂ ਜਾਂ ਸਰ ਇਹਦੀ ਕੋਈ ਵਜ੍ਹਾ ਹੁੰਦੀ ਹੈ ਕਿ ਬੰਦੇ ਨੂੰ ਉਕਸਾਇਆ ਗਿਆ ਬੜਾ ਜ਼ਿਆਦਾ। ਮੈਂ ਸਰ, ਮੇਰੀ ਮੰਮੀ ਟੀਚਰ ਨੇ, ਠੀਕ ਹੈ, ਇੰਨੇ ਸਾਲਾਂ ਤੋਂ ਮੇਰੀ ਮੰਮੀ ਮੈਨੂੰ ਕਦੇ ਆ, ਉਹਨਾਂ ਨੇ ਤਾਂ ਮੈਨੂੰ ਹਮੇਸ਼ਾ ਸਹੀ ਗੱਲ ਸਿਖਾਈ ਕਿ ਤੂੰ ਇਹ ਕੰਮਾਂ ਚੋਂ ਨਿਕਲ ਜਾ। ਪਰ ਸਰ ਜਦੋਂ ਮੈਨੂੰ ਘਰ ਦੇ ਬਾਹਰ ਹੀ ਕੋਈ ਮਾਰਨ ਆਉਂਦਾ ਪਿਆ, ਜੇ ਮੈਂ ਮਰਨਾ ਤਾਂ ਮੈਂ ਵੀ ਬਾਹਰ, ਮੇਰੀ ਮਾਂ ਨੂੰ ਕਿਹਨੇ ਪੁੱਛਣਾ? ਹੁਣ ਉਸ ਤੋਂ ਬਾਅਦ ਅਸੀਂ ਚਲੋ ਇਹਨਾਂ ਨੂੰ ਮਾਰਿਆ, ਚਲ ਢਿੰਡੇ।
ਨਹੀਂ, ਐਨੇ ਸਮੇਂ ਦੌਰਾਨ ਤੁਸੀਂ ਪੁਲਿਸ ਨਾਲ ਕਿਉਂ ਨਹੀਂ ਰਾਬਤਾ ਕੀਤਾ? ਫਿਰੋਜ਼ਪੁਰ ਹੈ, ਚਲੋ ਜੇ ਉੱਤੇ ਨਹੀਂ, ਹੇਠਾਂ ਨਹੀਂ ਸੁਣਵਾਈ ਹੁੰਦੀ, ਤੁਸੀਂ ਉੱਤੇ ਜਾਂਦੇ।
ਮੈਂ ਜੇਲ੍ਹ ਕੱਟ ਕੇ ਆਇਆ, ਪਹਿਲਾਂ ਜੇਲ੍ਹ ਕੱਟਣ ਤੋਂ ਪਹਿਲਾਂ ਦੀ ਗੱਲ ਹੈ, ਢਿੰਡ 2019 ਦੀ ਗੱਲ ਹੈ। ਮੈਂ ਆਪਦਾ ਜਦੋਂ ਮੇਰੇ ਫਾਦਰ ਸਾਹਿਬ, ਮੇਰੇ ਮਾਮਾ ਜੀ ਉੱਥੇ ਸ਼ਿਮਲਾ ਨੇ, ਤੇ ਉਹਨਾਂ ਨੇ ਮੈਨੂੰ ਕਿਹਾ ਤੂੰ ਇੱਥੇ ਆ ਜਾ, ਸਾਡੇ ਕੋਲ ਰਹਿ, ਇੱਥੇ ਕੰਮ ਕਾਰ ਕਰ। ਮੈਂ ਸਰ 3 ਮਹੀਨਿਆਂ ਦਾ ਸ਼ਿਮਲੇ ਸੀਗਾ ਤੇ ਮੈਂ 5 ਤਰੀਕ ਨੂੰ ਵਾਪਸ ਆਣਾ ਸੀਗਾ ਆਪਣਾ ਫਿਰੋਜ਼ਪੁਰ, ਤੇ ਮੈਂ 5 ਤਰੀਕ ਨੂੰ ਵਾਪਸ ਆਇਆ, 2 ਤਰੀਕ ਨੂੰ ਕੋਈ ਫਿਰੋਜ਼ਪੁਰ ਘਟਨਾ ਹੋਈ ਏ, ਗੋਲੀ ਚੱਲੀ ਗਈ ਹਨਾ। ਚਲੋ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਨਾਲ ਮੇਰਾ ਮਾੜਾ ਮੋਟਾ ਹੈਲੋ ਹੈਗਾ ਸੀਗਾ ਵਧੀਆ, ਉਸ ਪਰਚੇ 'ਚ ਮੇਰਾ ਨਾਮ ਪਤਾ ਨਹੀਂ ਹੈ ਜੀ। ਤੇ ਉਸ ਤੋਂ ਬਾਅਦ ਮੈਂ ਫਿਰ ਵਾਪਸ ਆਇਆ, ਮੈਂ ਆਪਦੇ ਘਰਦਿਆਂ ਨੂੰ ਕਿਹਾ, ਮੈਂ ਕਿਹਾ ਮੰਮੀ ਇਹਨਾਂ ਨੇ ਮੈਨੂੰ ਨਹੀਂ ਸੁਧਰਨ ਦੇਣਾ। ਮੰਮੀ ਕਹਿੰਦੇ ਕੋਈ ਨਾ, ਲਾਸਟ ਵਾਰੀ ਨਾ ਤੂੰ ਮੇਰੇ ਕਹਿਣ ਤੇ। ਫਿਰ ਮੇਰੀ ਮੰਮੀ ਨੇ ਇਨਕੁਆਇਰੀ ਲਵਾਈ, ਮੰਮੀ ਵੱਲੋਂ ਮੇਰੀ ਇਨਕੁਆਇਰੀ ਲੱਗੀ ਐਸਐਸਪੀ ਦੇ। ਮੈਂ ਐਸਐਸਪੀ ਦੇ ਪੇਸ਼ ਹੋਇਆ ਸਰ ਜਾ ਕੇ, ਮੈਨੂੰ ਸਹੁੰ ਲੱਗੇ ਵਾਹਿਗੁਰੂ ਦੀ, ਐਸਐਸਪੀ ਦੇ ਪੇਸ਼ ਹੋਇਆ। ਐਸਐਸਪੀ ਸਰ ਨੂੰ ਮੈਂ ਜਾ ਕੇ ਹੱਥ ਜੋੜੇ ਨੇ, ਮੈਂ ਕਿਹਾ ਸਰ ਐਂ ਕਰਕੇ ਆਹ ਗੱਲਬਾਤ ਏ, ਤੂੰ ਪਤਾ ਤੂੰ ਬੇਕਸੂਰ ਹੈ, ਤੂੰ ਨਹੀਂ ਹੈਗਾ ਸੀ, ਪਰ ਅਸੀਂ ਤੇਰਾ ਨਾਮ ਪਰਚੇ ਚੋਂ ਨਹੀਂ ਕੱਢਣਾ। ਸਰ ਮੈਂ ਦੱਸੋ ਕੀ ਪੁਲਿਸ ਤੋਂ ਮੈਂ ਕੀ ਉਮੀਦ ਕਰਾਂ ਕਿ ਮੈਨੂੰ ਆਹ ਚੀਜ਼ਾਂ ਮੈਨੂੰ ਕਹੀਆਂ ਗਈਆਂ।
ਪਰ ਇਹ ਪ੍ਰੈਸ਼ਰ ਕਿਹਦਾ ਸੀਗਾ? ਮਤਲਬ ਪੁਲਿਸ ਏਦਾਂ ਕਿਉਂ ਕਹੇਗੀ? ਇਹ ਨਹੀਂ, ਇਹ ਪ੍ਰੈਸ਼ਰ ਕਿਸ ਦਾ ਸੀ?
ਮੇਰੇ ਮੂੰਹ ਤੇ ਕਿਹਾ ਤੂੰ ਬੇਕਸੂਰ ਹੈ, ਪਰ ਤੇਰਾ ਨਾਂ ਨਹੀਂ ਅਸੀਂ ਕੱਢਣਾ, ਕੋਈ ਨਾ ਤੂੰ ਜਾ, ਤੈਨੂੰ ਫੜਦੇ ਨਹੀਂ ਹਨਾ। ਆਹ ਗੱਲਾਂ ਤਾਂ ਮੈਨੂੰ ਕਹੀਆਂ ਗਈਆਂ ਸਰ।
ਤੇ ਤੁਹਾਨੂੰ ਇਹ ਕੀ ਸਮਝ ਆਇਆ ਵੀ ਪੁਲਿਸ ਏਦਾਂ ਕਿਉਂ ਕਹੇਗੀ? ਐਸਐਸਪੀ ਲੈਵਲ ਦੇ ਉੱਤੇ ਕਿਉਂ ਸੁਣਵਾਈ ਕਿਉਂ ਨਹੀਂ ਹੋ ਰਹੀ ਸੀ ਤੁਹਾਡੀ?
ਮੈਂ ਕਹਿੰਦਾ ਵਾਂ ਅਫਸਰ ਮਾੜੇ ਨਹੀਂ ਹੈਗੇ, ਸਾਰੇ ਅਫਸਰ ਚੰਗੇ ਨੇ, ਮੈਂ ਸਭ ਦੀ ਇੱਜ਼ਤ ਕਰਦਾ। ਆ ਜਿਹੜੇ ਸਰ ਥਾਣਿਆਂ ਦੇ ਵਿੱਚ ਜਿਹੜੇ ਸੀਏ ਸਟਾਫ ਦੇ ਵਿੱਚ ਮੁਲਾਜ਼ਮ ਹੁੰਦੇ ਨਾ ਥੱਲੜੇ ਲੈਵਲ ਦੇ, ਜਿਹੜੇ ਆਪਦੇ ਪਿਓ ਦੀ ਨੌਕਰੀਆਂ ਲੱਗੇ ਹੋਏ ਨੇ, ਉਹਨਾਂ ਦੀ ਉਮਰ ਤੇ ਗਗਨ ਜੱਜ ਦੀ ਉਮਰ ਸੇਮ, ਇਹਨਾਂ ਦਾ ਪਿਛਲਾ ਬਾਇਓਡਾਟਾ ਕੱਢੋ, ਇਹ ਸਾਰੇ ਇਕੱਠੇ ਪੜ੍ਹਦੇ ਰਹੇ ਨੇ ਆਪਦੇ ਨਾਲ ਤੇ ਇਹਨਾਂ ਦੀ ਯਾਰੀ ਦੋਸਤੀ ਹੈ। ਇਹ ਕੋਈ ਅਫਸਰ ਆਂਦਾ ਨਾ ਮੇਰੇ ਬਾਰੇ ਉਹਨੂੰ ਗਲਤ ਕਹਿੰਦੇ ਨੇ, ਗਲਤ ਗਾਈਡ ਕਰਦੇ ਨੇ, ਆਸ਼ੀਸ਼ ਐਵੇਂ, ਆਸ਼ੀਸ਼ ਕੋਲ ਫਲਾਣਾ ਹੀ ਐ। ਮੇਰਾ ਸਰ ਕੋਈ ਏਡਾ ਨਾ ਮੈਨੂੰ ਕੋਈ ਨਾਮ ਬਣਾਉਣ ਦਾ ਸ਼ੌਂਕ, ਨਾ ਮੈਨੂੰ ਕੋਈ ਗੈਂਗਸਟਰ। ਅਸੀਂ ਸਿਰਫ ਆਪਦੀ ਜਿਹੜਾ ਸਾਡੇ ਨਾਲ ਮਾੜਾ ਆ ਅਸੀਂ ਤਾਂ ਉਹ ਚੀਜ਼ ਕਰ ਰਹੇ ਹਾਂ।